ਆਂਡਾ, ਗ੍ਰੇਵੀ ਆਂਡਿਆਂ ਵਾਲੀ। ਤੇ ਤੁਹਾਨੂੰ ਆਹ ਮਿਲਦਾ ਪਾ ਕੇ, ਇਹ 'ਚ ਮੈਂ ਪਿਆਜ਼ ਤੜਕ ਲਏ ਤੇ ਆਹ ਪਾਉਂਦੇ ਆਪਾਂ ਇੱਧਰ ਟਮਾਟਰ ਦਾ ਸਾਰਾ ਸਿਸਟਮ। ਲਓ ਜੀ, ਇੱਧਰ ਮੈਂ ਅੰਡੇ ਕੱਟ ਕੇ ਰੱਖ ਲਏ, ਇੱਧਰ ਆਪਣਾ ਆਹ ਪ੍ਰੋਸੈਸਿੰਗ ਤੇ ਲਾਤਾ। ਤੇ ਹੁਣ ਆਪਾਂ ਤੁਹਾਨੂੰ ਇਹ ਬਣਾ ਕੇ ਮਿਲਦੇ ਹਾਂ। ਗ੍ਰੇਵੀ ਚੈੱਕ ਕਰ ਸਕਦੇ ਹੋ। ਇਹ 'ਚ ਪਾਣੀ ਐਡ ਕਰਾਂਗੇ ਆਪਾਂ। ਪਾਣੀ ਐਡ ਕਰਤਾ ਜੀ। ਤੇ ਹੁਣ ਇਹ ਤੁਹਾਨੂੰ ਜਦੋਂ ਬਣ ਜੂਗਾ ਫੇਰ ਮਿਲਦੇ ਹਾਂ। ਵੀਡੀਓ ਦੇਖਿਓ ਐਂਡ ਤੱਕ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਇੰਸਟਾਗ੍ਰਾਮ ਆਈਡੀ ਨੂੰ ਫੋਲੋ ਕਰ ਲਿਓ। ਮਿਲਦੇ ਹਾਂ ਤੁਹਾਨੂੰ ਆਪਾਂ ਇਹ ਜਦੋਂ ਪੂਰਾ ਰੈਡੀ ਹੋ ਗਿਆ। ਤੇ ਇਹੋ ਜਿਹੀ ਰੈਸਪੀ ਵਾਲੀ ਵੀਡੀਓ ਹੋਰ ਦੇਖਣ ਵਾਸਤੇ ਕਮੈਂਟ ਕਰ ਦਿਓ, ਠੀਕ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੁਹਾਨੂੰ ਮਿਲਦਾ ਗਾ ਮੈਂ ਫਾਈਨਲ ਲੁੱਕ 'ਚ, ਠੀਕ ਹੈ, ਓਕੇ ਜੀ। ਫਾਈਨਲੀ ਤਿਆਰ ਹੋ ਗਈ ਸਬਜ਼ੀ, ਚੈੱਕ ਕਰ ਸਕਦੇ ਹੋ ਆਂਡਿਆਂ ਦੀ ਇਹ, ਤੇ ਘੈਂਟ ਬਣੀ ਆ। ਬਾਕੀ ਤੁਸੀਂ ਦੇਖ ਸਕਦੇ ਹੋ ਗ੍ਰੇਵੀ ਪੂਰੀ ਦੇਖ ਸਕਦੇ ਹੋ, ਟੇਸਟ ਪੂਰਾ ਘੈਂਟ ਆ, ਇੱਕ ਨੰਬਰ ਤੇ ਨਾਲ ਓਕੇ ਰਿਪੋਰਟ ਆ। ਇਹੋ ਜਿਹੀਆਂ ਵੀਡੀਓ ਦੇਖਣ ਵਾਸਤੇ ਚੈਨਲ ਸਬਸਕ੍ਰਾਈਬ ਕਰ ਲਿਓ, ਇੰਸਟਾਗ੍ਰਾਮ ਆਈਡੀ ਫੋਲੋ ਕਰ ਲਿਓ। ਧੰਨਵਾਦ ਜੀ, ਮਿਲਦੇ ਆ ਇਹੋ ਜਿਹੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ।